ਅਮਰ ਸ਼ਹੀਦ ਧੰਨ-ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸੰਗਤਾਂ ਦੇ ਸਹਿਯੋਗ ਨਾਲ ਨਿਊ ਜਵਾਹਰ ਨਗਰ ਵਿਖੇ ਮਾਣਾ ਸਿੰਘ ਦੀ ਦੇਖ-ਰੇਖ 'ਚ ਸ਼ਰਧਾ ਸਹਿਤ ਮਨਾਇਆ ਗਿਆ। ਇਸ ਮੌਕੇ ਸਰਬੱਤ ਦੇ ਭਲੇ ਲਈ ਅਰਦਾਸ ਕੀਤੀ ਗਈ ਅਤੇ ਵਾਹਿਗੁਰੂ ਦਾ ਜਾਪ ਕਰਦਿਆਂ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਕੇਕ ਕੱਟਿਆ ਗਿਆ, ਜਿਸ ਤੋਂ ਬਾਅਦ ਗੁਰੂ ਘਰ ਦੇ ਅਤੁੱਟ ਲੰਗਰ ਸੰਗਤਾਂ 'ਚ ਵਰਤਾਏ ਗਏ। ਮਾਣਾ ਸਿੰਘ ਨੇ ਸੰਗਤਾਂ ਨੂੰ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਵਧਾਈ ਦਿੰਦਿਆਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਬਾਬਾ ਜੀ ਦੀ ਜੀਵਨੀ ਤੋਂ ਸੇਧ ਲੈ ਕੇ ਗੁਰੂ ਦੇ ਲੜ ਲੱਗਣਾ ਚਾਹੀਦਾ ਹੈ। ਇਸ ਮੌਕੇ ਛਿੰਦਾ ਸਿੰਘ, ਜਸਬੀਰ ਕੌਰ, ਰਮਨ ਭਾਰਤੀ, ਬੂਟਾ ਸਿੰਘ, ਸਾਜਨ ਸਿੰਘ, ਅਮਨਦੀਪ ਸਿੰਘ, ਸਾਹਿਲ, ਗੁਰਮੇਲ ਸਿੰਘ, ਹੈਪੀ ਸਿੰਘ, ਰਾਜੂ ਬਾਬਾ, ਸ਼ੱਬਾ ਸਿੰਘ, ਬੱਗਾ ਸਿੰਘ, ਅਮਿਤ ਆਦਿ ਹਾਜ਼ਰ ਸਨ।
ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਇ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਆ ਕਰਨੋ ਨਿਧ ਆਵੇ ਤਾਏ, ਸਭ ਥਾਈ ਹੋਇ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸਭ ਥਾਈ ਹੋਇ ਸਹਾਇ। ਦਸਾਂ ਪਾਤਸ਼ਾਹੀਆਂ ਦੀ ਆਤਮਿਕ ਸਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦੀਦਾਰ ਦਾ ਤੇ ਅੰਤਰ ਖਾਲਸਾ ਸਾਹਿਬ ਬੋਲਣਾ ਜੀ।
ਵਾਹਿਗੁਰੂ।
ਕੀ ਨਾਮ ਹੈ ਤੁਹਾਡਾ?
ਬੂਟਾ ਸਿੰਘ ਜੀ।
ਕੀ ਕਹਿਣਾ ਚਾਹੋਗੇ ਅੱਜ ਦੇ ਦਿਹਾੜੇ ਲੈ ਕੇ?
ਅੱਜ ਦਾ ਦਿਹਾੜਾ ਬਹੁਤ ਹੀ ਸ਼ੁਭ ਦਿਹਾੜਾ ਵਾ, ਬਾਬਾ ਦੀਪ ਸਿੰਘ ਜੀ ਦਾ ਜਨਮ ਦਿਨ ਹੈ ਵੀ ਬਹੁਤ ਹੀ ਵੱਧ ਚੜ੍ਹ ਕੇ ਦੇਸਾਂ ਵਿਦੇਸਾਂ ਦੇ ਵਿੱਚ ਲੰਗਰ ਲੱਗ ਰਹੇ ਆ। ਕਈਆਂ ਨੇ ਵਰਤਾਉਣ 'ਚ ਸੇਵਾ ਕੀਤੀ ਆ, ਕਈਆਂ ਨੇ ਖਾਣ 'ਚ ਸੇਵਾ ਕੀਤੀ ਆ, ਕਈਆਂ ਨੇ ਲਿਆਉਣ 'ਚ ਸੇਵਾ ਕੀਤੀ ਆ। ਵੱਧ ਤੋਂ ਵੱਧ ਉਪਰਾਲਾ ਮਾਣਾ ਸਿੰਘ ਉਹਦੇ ਪਰਿਵਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ, ਬਹੁਤ ਵੱਧ ਚੜ੍ਹ ਕੇ ਸੇਵਾ ਕੀਤੀ ਹੈ।
ਤੁਸੀਂ ਕੀ ਕੀਤਾ?
ਅਸੀਂ ਸਾਡੇ ਕੋਲ ਵੀ ਜੋ ਕੁਛ ਹੋਇਆ ਅਸੀਂ ਕੀਤਾ ਜੀ, ਵੱਧ ਤੋਂ ਵੱਧ ਅਸੀਂ ਵਰਤਾਉਣ 'ਚ ਹੀ ਸੇਵਾ ਕਰਤੀ ਹੈ ਜੀ।
101 ਕੇਕ ਕੱਟਿਆ, ਨਾਲ ਲੰਗਰ ਵੀ ਲਾਇਆ?
101 ਕੇਕ, 101 ਕੇਕ ਕੱਟਿਆ, ਨਾਲ ਲੰਗਰ ਪ੍ਰਸ਼ਾਦਾ ਵਰਤਾਇਆ ਜੀ।
ਕਿੱਦਾਂ ਲੱਗ ਰਿਹਾ ਇਸ ਸਾਲ ਸੇਵਾ ਕਰਕੇ?
ਬਹੁਤ ਹੀ ਸੋਹਣਾ ਜੀ, ਬਹੁਤ ਸ਼ਾਨਦਾਰ।
ਹਰ ਸਾਲ ਲਾਉਂਦੇ ਹੋ?
ਹਰ ਸਾਲ ਦੀ ਤਰ੍ਹਾਂ ਹੀ ਇਹ
ਅਗਲੇ ਸਾਲ ਵੀ ਲਾਉਂਗੇ?
ਵਰਤਾਉਣ, ਅਗਲੇ ਸਾਲ ਵੀ ਬਿਲਕੁਲ ਇਸ ਤਰ੍ਹਾਂ ਹੀ ਮਹਾਰਾਜ ਕਿਰਪਾ ਕਰੇ, ਬਾਬਾ ਦੀਪ ਸਿੰਘ, ਇਸ ਤਰ੍ਹਾਂ ਹੀ ਲੰਗਰ ਭੰਡਾਰੇ ਚੱਲਦੇ ਰਹਿਣ, ਮਾਇਆ ਆਉਂਦੀ ਰਹੇ, ਮਹਾਰਾਜ ਦਿੰਦਾ ਰਹੇ ਅਤੇ ਇਸ ਤਰ੍ਹਾਂ ਹੀ ਚੱਲਦੇ ਰਹਿਣਗੇ।
ਕੀ ਅਰਦਾਸ ਕਰਦੇ ਹੋ ਪਰਮਾਤਮਾ ਨੂੰ? ਸਰਬੱਤ ਦੇ ਭਲਾ।
ਅਸੀਂ ਸਰਬੱਤ ਦਾ ਭਲਾ ਮੰਗਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ, ਓਕੇ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਦੀਪ ਸਿੰਘ ਜੀ ਅਨੋਖੇ ਅਮਰ ਸ਼ਹੀਦ ਜੀ ਦਾ ਅੱਜ ਜਨਮ ਦਿਹਾੜਾ ਹੈ। ਬਹੁਤ ਹੀ ਸ਼ੁਭ ਅਤੇ ਭਾਗਾਂ ਭਰਿਆ ਦਿਨ ਹੈ ਅੱਜ ਸਾਡੇ ਲਈ, ਸਾਡੀ ਫੈਮਿਲੀ ਲਈ ਅਤੇ ਸਾਡੇ ਜੋ ਵੀ ਮਤਲਬ ਅੱਜ ਅਸੀਂ ਬੜਾ ਹੀ ਦਿਲ ਨੂੰ ਸਕੂਨ ਆ, ਬੜੀ ਖੁਸ਼ੀ ਆ ਕਿ ਅਸੀਂ ਇਸ ਜਨਮ ਦਿਹਾੜੇ ਨਾਲ ਜੁੜੇ ਹੋਏ ਹਾਂ।
ਅਸੀਂ ਇਹੋ ਸੁਨੇਹਾ ਦੇ ਰਹੇ ਹਾਂ ਵੀ ਸਾਰੇ ਹੀ ਇਸ ਸਮਾਜ ਵਿੱਚ ਜਿਸ ਤਰ੍ਹਾਂ ਵੀ ਆ ਲੋਕ ਰਹਿੰਦੇ ਨੇ, ਜੋ ਵੀ ਆ, ਸਾਰੇ ਇਸ ਤਰ੍ਹਾਂ ਬਾਬਾ ਜੀ ਦਾ ਦਿਨ, ਜਨਮ ਦਿਨ ਮਨਾਉਣ ਅਤੇ ਆਪਣੇ ਆਪ ਦੇ ਘਰਾਂ ਵਿੱਚ ਖੁਸ਼ੀਆਂ ਪ੍ਰਾਪਤ ਕਰਨ ਬਾਬਾ ਜੀ ਕੋਲੋਂ। ਅਤੇ ਬਾਬਾ ਦੀਪ ਸਿੰਘ ਜੀ ਸਾਡੇ ਬੜੇ ਹੀ ਅਨੋਖੇ ਅਮਰ ਸ਼ਹੀਦ ਨੇ। ਉਹਨਾਂ ਦਾ ਜਨਮ ਦਿਨ ਸਾਰੀ ਦੁਨੀਆ 'ਤੇ ਮਨਾਇਆ ਜਾਂਦਾ ਹੈ, ਸਾਰੇ ਗੁਰਦੁਆਰਿਆਂ ਵਿੱਚ ਮਨਾਇਆ ਜਾਂਦਾ ਆ।
ਅੱਜ ਕੀ ਕੀਤਾ?
ਅੱਜ ਅਸੀਂ ਕਹੀਏ ਤਾਂ ਅਸੀਂ ਲੰਗਰ ਵੀ ਅੱਜ ਲਾਇਆ ਹੋਇਆ ਵਾ ਅਤੇ 101 ਕੇਕ ਦਾ ਅਸੀਂ ਪ੍ਰਸ਼ਾਦ ਵੰਡਿਆ ਹੋਇਆ ਆ। ਅਤੇ ਅੱਜ ਲੰਗਰ ਪ੍ਰਸ਼ਾਦੇ ਵਿੱਚ ਅਸੀਂ ਪ੍ਰਸ਼ਾਦੇ, ਗੋਭੀ ਦੀ ਸਬਜ਼ੀ, ਦਾਲ ਆਦਿ, ਮਿਠਾਈ, ਮਿੱਠੀ ਮਿਠਾਈ ਵੀ ਅਸੀਂ ਬਣਾਈ ਹੋਈ ਆ। ਸਾਰੀ ਸੰਗਤ ਨੂੰ ਅਸੀਂ ਛਕਾ ਰਹੇ ਹਾਂ, ਬਹੁਤ ਹੀ ਆਨੰਦ ਆ ਰਿਹਾ ਵਾ। ਸਾਡੇ ਸੇਵਾਦਾਰ ਲੱਗੇ ਹੋਏ ਨੇ, ਸਾਡੇ ਸੇਵਾਦਾਰ ਆ ਜਿਹੜੇ ਮੇਰੇ ਵੀਰ ਭਰਾ ਲੱਗੇ ਹੋਏ ਨੇ ਅਤੇ ਮੇਰੇ ਮੰਮੀ ਪਾਪਾ ਸਰਬਜੀਤ ਕੌਰ, ਮਾਣਾ ਸਿੰਘ ਜੀ, ਮੇਰੇ ਬ੍ਰਦਰ ਸਾਜਨ ਸਿੰਘ ਜੀ, ਸਾਰੇ ਸਾਰੇ ਸੇਵਾਦਾਰ ਮੁੱਖ ਇਸ ਲੰਗਰ ਵਿੱਚ ਸ਼ਾਮਿਲ ਹੋਏ ਆ। ਇਸ ਲੰਗਰ ਨੂੰ ਬਹੁਤ ਹੀ ਵਧੀਆ ਸਕੂਨ ਭਰੇ ਖੁਸ਼ੀਆਂ ਨਾਲ ਵਰਤਾ ਰਹੇ ਆ।
ਕਿੱਦਾਂ ਦਾ ਲੱਗਦਾ ਹਰ ਸਾਲ ਤੁਸੀਂ ਲੰਗਰ ਲਾਉਂਦੇ ਹੋ?
ਸਾਨੂੰ ਹਰ ਸਾਲ ਬਹੁਤ ਹੀ ਵਧੀਆ ਲੱਗਦਾ, ਬੜਾ ਇੱਕ ਆਨੰਦ ਜਾਂ ਖੁਸ਼ੀ ਮਿਲਦੀ ਹੈ ਇੱਕ ਦਿਲ ਨੂੰ। ਵੀ ਅਸੀਂ ਇਹੋ ਕਹਿੰਦੇ ਹਾਂ ਵੀ ਸਾਰੇ ਲੋਕ ਜਿੰਨੇ ਵੀ ਰਹਿੰਦੇ ਨੇ ਇਸ ਧਰਤੀ 'ਤੇ, ਸਾਰੇ ਇਸ ਦਿਨ ਨੂੰ ਮਨਾਉਣ, ਬਾਬਾ ਦੀਪ ਸਿੰਘ ਜੀ ਕੋਲੋਂ ਆਪਣੀਆਂ ਝੋਲੀਆਂ ਭਰੀਆਂ ਦੁਆਵਾਂ ਲੈਣ, ਬਾਬਾ ਦੀਪ ਸਿੰਘ ਸਭ 'ਤੇ ਰਹਿਮਤ ਰੱਖਣ। ਅਤੇ ਇਹੋ ਕਰਾਂਗੇ ਦੁਆ ਕਿ ਰੱਬ ਜੀ ਸਾਰਿਆਂ 'ਤੇ ਕਿਰਪਾ ਰੱਖੇ। ਅਰਦਾਸ ਕਰਦੇ ਹਾਂ ਕਿ ਬਾਬਾ ਜੀ ਦੇ ਜਨਮ ਦਿਨ ਸਾਰੇ ਲੋਕ ਮਨਾਉਣ, ਆਪਣੇ ਘਰਾਂ ਘਰਾਂ ਵਿੱਚ ਖੁਸ਼ੀਆਂ ਪ੍ਰਾਪਤ।
ਆਉਣ ਵਾਲੇ ਸਮੇਂ 'ਚ ਵੀ ਲਾਓਗੇ?
ਹਾਂ, ਆਉਣ ਵਾਲੇ ਸਮਿਆਂ ਵਿੱਚ ਵੀ ਜਦੋਂ ਵੀ ਬਾਬਾ ਜੀ ਦੇ ਜਨਮ ਦਿਨ, ਅਸੀਂ ਕਹਿੰਦੇ ਵੀ ਅਗਲੇ ਜਿੰਨੇ ਵੀ ਸਾਡੇ ਤੋਂ ਅਗਾਂਹ ਵੀ ਲੋਕ ਜਿਹੜੇ ਆਉਣੇ ਨੇ, ਪੀੜ੍ਹੀਆਂ ਆਉਣੀਆਂ ਨੇ, ਸਾਰੇ ਹੀ ਇਸ ਸਾਲ ਨੂੰ ਬਾਬਾ ਦੀਪ ਸਿੰਘ ਜੀ ਦੇ ਦਿਨ ਨੂੰ, ਜਨਮ ਦਿਹਾੜੇ ਨੂੰ ਬਹੁਤ ਹੀ ਧੂਮ ਧਾਮ ਨਾਲ, ਬੜੀ ਸ਼ਿੱਦਤ ਨਾਲ ਮਨਾਉਣ ਅਤੇ ਖੁਸ਼ੀਆਂ ਲੈਣ ਬਾਬਾ ਜੀ ਕੋਲੋਂ। ਸਭ ਨੂੰ ਮੈਂ ਇਸ ਦਿਨ ਜਨਮ ਦਿਹਾੜੇ 'ਤੇ ਸਭ ਨੂੰ ਲੱਖ ਲੱਖ ਵਧਾਈਆਂ ਦੇਣਾ ਚਾਹਵਾਂਗੀ। ਤੁਹਾਨੂੰ ਸਭ ਨੂੰ, ਜਿੰਨੇ ਵੀ ਲੋਕ ਘਰਾਂ 'ਚ ਬੈਠੇ ਨੇ ਜਾਂ ਬਾਹਰ ਨੇ, ਕਿਤੇ ਵੀ ਨੇ, ਸਭ ਨੂੰ ਮੇਰੀ ਤਰਫ ਤੋਂ ਬਹੁਤ ਬਹੁਤ ਬਾਬਾ ਦੀਪ ਸਿੰਘ ਜੀ ਦੀਆਂ, ਅਨੋਖੇ ਅਮਰ ਸ਼ਹੀਦ ਜੀ ਦੀਆਂ ਜਨਮ ਦਿਨ ਦੀਆਂ ਬਹੁਤ ਖੂਬ ਵਧਾਈਆਂ ਹੋਣ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਸਰਬਜੀਤ ਕੌਰ।
ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਨੂੰ ਲੈ ਕੇ?
ਮੈਂ ਅੱਜ ਦੇ 'ਚ ਇਹੋ ਕਹਿਣਾ ਚਾਹੁੰਦੀ ਹਾਂ ਵੀ ਮੇਰੇ ਵੱਲੋਂ ਸਭ ਨੂੰ ਲੱਖ ਲੱਖ ਵਧਾਈ ਹੋਵੇ ਪਰਮਾਤਮਾ ਦੇ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ।
ਅੱਜ ਕੀ ਕੀਤਾ?
ਅੱਜ ਸੇਵਾ ਕੀਤੀ ਹੈ ਜੀ, ਜੋ ਜਿੰਨੀ ਕਰ ਸਕਦੇ ਹਾਂ ਕੀਤੀ ਹੈ।
ਕੀ ਸੇਵਾ ਕੀਤੀ? ਸੇਵਾ ਕੀ ਕੀਤਾ?
ਇਹੋ ਚਾਹ ਪਾਣੀ ਬਣਾ ਕੇ ਦੇ ਬਰਤਨ ਬੁਰਤਨ ਸਾਫ਼ ਕਰਨੇ, ਚਾਹ ਪਾਣੀ ਬਣਾ ਕੇ।
ਅੱਛਾ ਜੀ, ਕੇਕ ਵੀ ਕੱਟਿਆ ਪਤਾ ਲੱਗਾ ਇੱਕ ਕਿੰਨਾ ਕੇਕ ਕੱਟਿਆ?
ਹਾਂਜੀ। ਹਾਂਜੀ, 101, 101 ਕੇਕ ਕੱਟਿਆ ਜੀ।
ਹਾਂ, ਲੰਗਰ ਵੀ ਲਾਇਆ ਨਾਲ?
ਹਾਂਜੀ। ਹਾਂਜੀ, ਲੰਗਰ ਵੀ ਜੀ।
ਹਾਂ।
ਹਾਂਜੀ।
ਤੇ ਹਾਂ, ਕੀ ਮਨੋਕਾਮਨਾ ਕੀ ਹੈ, ਕੀ ਮਨਸ਼ਾ ਕੀ ਤੁਹਾਡੀ ਮਨ ਦੀ ਇੱਛਾ ਕੀ ਹੈ?
ਮਨ ਦੇ ਮਨਸ਼ਾ ਇਹੋ ਹੈ ਵੀ ਪਰਮਾਤਮਾ ਸਰਬੱਤ ਦਾ ਭਲਾ ਕਰੇ, ਸੱਚੇ ਪਾਤਸ਼ਾਹ ਸਭ ਨੂੰ ਦੇਵੇ ਖੁਸ਼ੀਆਂ, ਇਹ ਪਰਮਾਤਮਾ ਸਭ ਦੇ ਕਰਮਾਂ 'ਚ ਹੋਵੇ ਵੀ ਸੇਵਾ ਕਰਨ ਸਾਰੇ। ਹਾਂਜੀ।
ਕੀ ਸੋਚ ਕੇ ਲੰਗਰ ਲਾਉਂਦੇ ਹੋ ਤੁਸੀਂ ਹਰ ਸਾਲ?
ਸੋਚ ਕੇ ਮਹਾਰਾਜ, ਸੋਚਣਾ ਕੀ ਹੈ, ਇਹ ਤਾਂ ਸਾਡਾ ਖੁਸ਼ਕਿਸਮਤੀ ਹੈ ਕਿ ਖੁਸ਼ਕਿਸਮਤੀ ਸਾਡੀ, ਸੋਚਣਾ ਕਿਆ।
ਜੇ ਸਾਡੇ ਹੱਥੋਂ ਸੇਵਾ ਹੁੰਦੀ।
ਹਾਂ, ਸਾਡੇ ਪਰਮਾਤਮਾ ਨੇ ਸੇਵਾ ਲੈਣੀ ਹੁੰਦੀ, ਕਿੱਦਾਂ ਕਿਹਦੇ ਹੱਥੋਂ ਲੈ ਲੈਣੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੰਨਾ ਹੀ ਕਹਿਣਾ ਚਾਹੁੰਦੀ ਹਾਂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।